ਇੱਕ ਵਾਰੀ ਬਾਬਾ ਸ੍ਰੀ ਚੰਦ ਜੀ ਸੁਲਤਾਨਪੁਰ ਵਿਖੇ ਇੱਕ ਪ੍ਰੇਮੀ ਨੂੰ ਉਪਦੇਸ਼ ਦੇ ਰਹੇ ਸੀ ਕਿ ਜੇ ਸੰਸਾਰ 'ਤੇ ਸੁੱਖ ਚਾਹੁੰਦਾ ਹੈ ਤਾਂ ਮਾਇਆ ਦਾ ਤਿਆਗ ਕਰ, ਇਹ ਨਾਗਣੀ ਹੈ, ਤੇ ਹਰੀ ਦਾ ਭਜਨ ਕਰਿਆ ਕਰ। ਤਾਂ ਉਸ ਨੇ ਮਹਾਰਾਜ ਜੀ ਦੇ ਚਰਨਾਂ ਵਿੱਚ ਝੁਕ ਕੇ ਬੇਨਤੀ ਕੀਤੀ ਕਿ ਮੇਰੇ ਦਾਤਾਰ ਜੀ, ਮੈਨੂੰ ਉਸ ਮਾਇਆ ਨਾਗਣੀ ਦਾ ਦਰਸ਼ਨ ਤਾਂ ਕਰਾਓ। ਤਦ ਬਾਬਾ ਜੀ ਨੇ ਉਸ ਨੂੰ ਬਚਨ ਕੀਤਾ ਕਿ ਜਦੋਂ ਪਹਿਰ ਰਾਤ ਰਹਿ ਜਾਵੇ ਤਾਂ ਵੇਈਂ ਨਦੀ 'ਤੇ ਆ ਜਾਈਂ, ਉੱਥੇ ਅਸੀਂ ਹੋਵਾਂਗੇ ਤੇ ਮਾਇਆ ਨਾਗਣੀ ਦੇ ਦਰਸ਼ਨ ਕਰਾ ਦਿਆਂਗੇ। ਸੋ ਉਹ ਪ੍ਰੇਮੀ ਮਹਾਰਾਜ ਦੇ ਬਚਨ ਅਨੁਸਾਰ ਪਹਿਰ ਰਾਤ ਰਹਿੰਦੀ ਵੇਈਂ 'ਤੇ ਆ ਗਿਆ ਤੇ ਬਾਬਾ ਜੀ ਨਿਰੰਕਾਰ ਨਾਲ ਸੁਰਤ ਜੋੜੀ ਬੈਠੇ ਸਨ ਤੇ ਜਦੋਂ ਸਮਾਧੀ ਖੁੱਲ੍ਹੀ ਤਾਂ ਆਪਣੇ ਪਿਆਰੇ ਭਗਤ ਨੂੰ ਕੋਲ ਬਿਠਾ ਲਿਆ। ਇੰਨੇ ਨੂੰ ਇੱਕ ਬਹੁਤ ਖੂਬਸੂਰਤ ਇਸਤਰੀ ਦਾ ਰੂਪ ਧਾਰ ਕੇ ਮਾਇਆ ਹਜ਼ੂਰ ਦੇ ਦਰਸ਼ਨਾਂ ਨੂੰ ਆ ਪਹੁੰਚੀ। ਸੱਤ ਪ੍ਰਦਖਣਾ ਲੈ ਕੇ ਬਾਲਯਤੀ ਜੀ ਦੇ ਦਰਸ਼ਨਾਂ 'ਤੇ ਮੱਥਾ ਟੇਕ ਕੇ ਬੈਠ ਗਈ। ਸ਼ਿਵ ਸਰੂਪ ਕੈਲਾਸ਼ ਵਾਸੀ ਭੋਲੇਨਾਥ ਬੋਲੇ, ਤੂੰ ਕੌਣ ਐ? ਉਸ ਇਸਤਰੀ ਨੇ ਕਿਹਾ, ਜੀ ਮੈਂ ਮਾਇਆ ਨਾਗਣੀ ਹਾਂ ਤੇ ਆਪ ਦੇ ਦਰਸ਼ਨਾਂ ਨੂੰ ਆਈ ਹਾਂ। ਅੱਗੋਂ ਬਾਬਾ ਜੀ ਬੋਲੇ, ਮਾਇਆ ਤੂੰ ਆਹ ਕੀ ਸਰੂਪ ਬਣਾਇਆ ਹੈ? ਤੇਰੇ ਵਾਲ ਮੱਥੇ ਤੋਂ ਕਿਉਂ ਝੜੇ ਹਨ? ਪਿੱਛੋਂ ਧੌਣ ਉੱਪਰੋਂ ਕਿਉਂ ਘੱਟ ਹਨ? ਕੀ ਕਾਰਨ ਹੈ? ਤਾਂ ਅੱਗੋਂ ਮਾਇਆ ਨੇ ਆਪਣੀ ਹੱਡ ਬੀਤੀ ਸੁਣਾਈ ਕਿ ਘਟ ਘਟ ਦੀਆਂ ਜਾਣਨਹਾਰ ਜੀ, ਆਪ ਸਭ ਕੁਝ ਜਾਣਦੇ ਹੋਏ ਵੀ ਫਿਰ ਮੈਨੂੰ ਕੀ ਪੁੱਛਦੇ ਹੋ? ਮਹਾਰਾਜ, ਜੇ ਮੇਰੇ ਮੂੰਹੋਂ ਸੁਣਨਾ ਹੀ ਹੈ ਤਾਂ ਸੁਣ ਲਵੋ, ਦੱਸਦੀ ਹਾਂ। ਮੱਥੇ ਦੇ ਉੱਤੋਂ ਕਰਕੇ ਵਾਲ ਤਾਂ ਮੇਰੇ ਸੰਤਾਂ ਫ਼ਕੀਰਾਂ ਆਪ ਜਿਹੇ ਪਰਉਪਕਾਰੀ ਅੱਗੇ ਸਿਰ ਮੱਥਾ ਰਗੜ ਰਗੜ ਕੇ ਘਸ ਕੇ ਝੜ ਗਏ ਹਨ, ਕਿਉਂਕਿ ਉਹ ਮੇਰੇ ਨਾਲ ਪਿਆਰ ਨਹੀਂ ਕਰਦੇ ਤੇ ਮੈਂ ਉਹਨਾਂ ਦੇ ਦਰ ਦੀ ਦਾਸੀ ਹਾਂ, ਸਿਰ ਮੱਥਾ ਰਗੜਦੀ ਹੀ ਰਹਿੰਦੀ ਹਾਂ ਤੇ ਪਿਛਲੇ ਧੌਣ ਦੇ ਵਾਲ ਗ੍ਰਹਿਸਤੀਆਂ ਦੇ ਖਿੱਚ ਖਿੱਚ ਕੇ ਘਟਾ ਦਿੱਤੇ ਹਨ, ਕਿਉਂਕਿ ਉਹ ਮੈਨੂੰ ਫੜਦੇ ਹਨ ਤੇ ਮੈਂ ਅੱਗੇ ਵੱਲ ਨੱਸਦੀ ਹਾਂ। ਜੇ ਮੈਨੂੰ ਸਾਂਭ ਸਾਂਭ ਕੇ ਰੱਖਦੇ ਹਨ, ਉਹਨਾਂ ਨੂੰ ਮੈਂ ਨਾਗਣ ਬਣ ਕੇ ਡਸਦੀ ਹਾਂ। ਬਸ ਦੁਨੀਆ 'ਤੇ ਐਸੇ ਹੀ ਕਸ਼ਮਕਸ਼ ਵਿੱਚ ਹਾਂ, ਸੋ ਮੇਰੀ ਕਲਿਆਣ ਕਰੋ। ਕੋਲ ਬੈਠੇ ਪ੍ਰੇਮੀ ਨੇ ਜਦੋਂ ਇਹ ਮਾਇਆ ਨਾਗਣ ਦਾ ਦ੍ਰਿਸ਼ ਅੱਖੀਂ ਡਿੱਠਾ ਤਾਂ ਬਾਬਾ ਜੀ ਦੇ ਚਰਨਾਂ 'ਤੇ ਢਹਿ ਪਿਆ ਤੇ ਮਹਾਰਾਜ ਦਾ ਸੇਵਕ ਬਣ ਗਿਆ। ਜੇਕਰ ਤੁਹਾਨੂੰ ਵੀਡੀਓ ਚੰਗੀ ਲੱਗੀ ਹੈ ਤਾਂ ਲਾਈਕ, ਸ਼ੇਅਰ, ਕਮੈਂਟ, ਸਬਸਕ੍ਰਾਈਬ।